ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗੱਬਣ ਵੱਛੀਆਂ ਨੇ ਬਾਈ ਤੇ ਦੋ ਔਸਰ ਝੋਟੀਆਂ ਨੇ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਨਿਹਾਲ ਸਿੰਘ ਵਾਲਾ ਵੀ ਨੇੜੇ ਆ ਜੀ। ਇਧਰੋਂ ਬਿਲਾਸਪੁਰ ਵੀ ਨੇੜੇ, ਸਲਾਬਤਪੁਰਾ, ਭਦੌੜ ਵੀ।
ਮੋਬਾਈਲ ਨੰਬਰ ਬੋਲ।
90565 98364 ਜੀ।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ ਆ, ਕਿੰਨੀ ਕੁ ਉਮਰ ਹੈ ਜੀ?
ਇਹਦੀ 19 ਮਹੀਨੇ ਦੀ ਉਮਰ ਆ ਜੀ।
19 ਕੁ ਮਹੀਨਿਆਂ ਦੀ ਉਮਰ ਆ। ਠੀਕ ਆ ਬਾਈ।
ਬਲੈਕ ਜਮਾ ਕਾਲੀ ਆ ਜੀ, ਜੀ ਜਾਂ ਨਹੀਂ ਲਾਇਆ ਜੀ।
ਫੇਸ ਬੜਾ ਚੰਗਾ ਨਾ?
ਹਾਂਜੀ, ਹਾਂਜੀ।
ਸਿੰਗ ਸੁੰਗ ਬਹੁਤ ਚੰਗਾ ਬਾਈ।
ਪੂਰਾ ਮੂੰਹ।
ਕਿਆ ਬਾਤ।
ਫੇਸ ਫੂਸ ਪੂਰਾ ਚੰਗਾ ਹੈ ਜਿਹੜਾ, ਪੱਠੇ ਪੁੱਠੇ ਨਹੀਂ ਚੱਕੇ, ਕੱਲ ਦੀਆਂ ਆਈਆਂ ਨਾ ਕੱਟੀਆਂ।
ਸਹੀ ਆ।
ਓਪਰਾ ਜਿਹਾ ਮੰਨੀ ਜਾਂਦੀਆਂ, ਥਣ ਖੁਣ ਦੇਖ ਲਓ।
ਕੱਦ ਚੰਗਾ ਨਾ?
ਕੱਦ ਬਹੁਤ ਆ ਜੀ ਕੱਟੀ ਦਾ।
ਕੱਦ ਚੰਗਾ, ਸਿੰਗ ਚੰਗਾ ਬਾਈ।
ਸਾਹ ਕਾਲੀ ਆ ਜਮਾ ਵੀਰੇ।
ਕਿਆ ਬਾਤ ਆ ਬਾਈ। ਝੋਲੀ ਕਿਵੇਂ ਆ?
ਝੋਲੀ ਪੂਰੀ।
ਲੈ ਬਾਈ, ਚਾਰ ਥਣ, ਪੂਰੀ ਵਿੱਥੀ ਦੇ ਥਣ।
ਦੇਖੋ ਥਣ ਥੁਣ ਬੜਾ ਚੰਗਾ ਲੱਗਿਆ ਜੀ।
ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦਾ ਵੀ ਦੁੱਧ ਦਾ?
ਇਹਦੀ ਮਦਰ ਦਾ ਜੀ 17-18 ਕਿਲੋ ਦਿੱਤਾ ਵਾ ਜੀ ਦੁੱਧ ਦੂਜੇ ਸੂਏ।
ਓਕੇ ਬਾਈ।
ਹਾਂਜੀ।
ਠੀਕ ਆ, ਮਾਂ ਦਾ ਰਿਕਾਰਡ ਚੰਗਾ। ਸੀਮਨ ਪਤਾ ਕਿਹੜੇ ਦੀ ਹੈ ਬਾਈ ਇਹ?
ਹੈ ਜੀ?
ਸੀਮਨ ਦਾ ਪਤਾ ਕੁਛ ਇਹਦਾ?
ਇਹਦਾ ਜੀ ਕੋਹੀਨੂਰ ਦੀ ਹੈ ਜੀ।
ਓਕੇ ਜੀ।
ਹਾਂਜੀ।
ਠੀਕ ਆ ਬਾਈ, ਚੰਗੀ ਆ ਬਾਈ ਝੋਟੀ, ਸਮੀ ਵੀ ਆ ਤੇ ਟੀਕਾ ਵੀ ਛੇਤੀ ਹੀ ਲੈ ਲੂ। ਝੋਲੀ ਚੰਗੀ ਆ, ਮਾਂ ਦਾ ਰਿਕਾਰਡ ਚੰਗਾ, ਚੰਗੇ ਸੀਮਨ ਦੀ ਆ, ਸਿੰਗ ਬਹੁਤ ਚੰਗਾ, ਨੇੜੋਂ ਹੀ ਮੋੜਿਆ ਵਾ।
ਕਹਿਣ ਦਾ ਨਹੀਂ ਜੀ, ਪਿਓਰ ਕੋਹੀਨੂਰ ਦੀ ਆ।
ਸਹੀ ਗੱਲ ਆ ਬਾਈ।
ਦੇਖ ਲਓ ਜੀ।
ਕਿਆ ਬਾਤ ਆ ਬਾਈ।
ਫੇਸ ਦੇਖ ਲਓ, ਸਰੀਰ। ਕੱਲ ਪੱਠੇ ਇਹ ਤਾਂ ਉੱਥੇ ਹਰਾ ਸੀ ਉਹਨਾਂ ਦੇ ਜੀ।
ਠੀਕ ਆ।
ਇੱਥੇ ਆਪਣੇ ਸੰਨੀ ਆ।
ਓਕੇ, ਤੇ ਕੀ ਮੁੱਲ ਆ?
ਹੈ ਜੀ?
ਮੁੱਲ ਕੀ ਆ ਜਾਇਜ਼?
ਮੁੱਲ ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੀ ਹੋ?
ਜਾਇਜ਼ ਕਰਾਂਗੇ ਜੀ ਮੁੱਲ।
ਓਕੇ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਕਈ ਨਾ ਵੇਚਣ ਵਾਲੇ ਬਈ ਆ ਜਾਂਦੇ ਆ, ਫਿਰ ਅਗਲਾ ਕਹਿੰਦਾ ਯਾਰ ਤੁਸੀਂ ਉਹ ਕਰਤਾ, ਠੀਕ ਆ ਨਾ?
ਸਹੀ ਗੱਲ ਆ ਬਾਈ। ਅੱਗੇ 2 ਨੰਬਰ ਤੇ ਇਹਦੀ ਕਿੰਨੀ ਕੁ ਉਮਰ ਹੈ ਇਹਦੀ?
ਹੈ ਜੀ?
ਉਮਰ ਕਿੰਨੀ ਕੁ ਹੈ ਇਹਦੀ?
ਇਹੀ ਸਾਰੀ 13-14 ਮਹੀਨਿਆਂ ਦੀ ਹੋਊ ਜੀ।
ਓਕੇ ਬਾਈ, ਕਿਹੜੇ ਟੀਕੇ ਦੀ ਹੈ ਇਹ?
ਇਹਦੇ ਟੀਕੇ ਬਾਰੇ ਜੀ ਪੁੱਛ ਕੇ ਦੱਸ ਦੂੰ ਮੈਂ ਤੁਹਾਨੂੰ।
ਠੀਕ ਆ ਬਾਈ, ਝੋਲੀ ਚੰਗੀ ਆ ਨਾ?
ਹਾਂਜੀ, ਹਾਂਜੀ।
ਚਾਰ ਥਣ, ਫੇਸ ਬੜਾ ਚੰਗਾ, ਪਤਲੇ ਸਿੰਗ ਦੀ ਆ ਨਾ?
ਹਾਂਜੀ, ਬਿਲਕੁਲ ਪੂਰੇ ਪਤਲੇ ਸਿੰਗ।
ਦੁੱਧ ਵਾਲੀ ਝੋਟੀ ਆ ਬਾਈ। ਕਿੰਨਾ ਕੁ ਰਿਕਾਰਡ ਸੀ ਮਾਂ ਦਾ ਬਾਈ?
ਮਾਂ ਨੇ 14 ਕਿਲੋ ਪਲੂਣ ਨੇ ਦਿੱਤਾ ਜੀ ਇਹਦੀ ਨੇ।
ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਝੋਟੀ ਚੰਗੀ ਆ, ਸਿੰਗ ਚੰਗਾ ਤੇ ਚਾਰ ਥਣ ਆ, ਹਨਾ ਜੀ?
ਦੋ ਦੰਦ ਦੀ ਸੂਈ ਸੀ ਇਹਦੀ ਮਾਂ। ਹਾਂਜੀ, ਹਾਂਜੀ। ਚਾਰੇ ਥਣ ਬਾਈ ਪੂਰੇ ਨਿਖਰਵੇਂ।
ਠੀਕ ਆ। ਮੁੱਲ ਬਾਈ ਕਹਿੰਦਾ ਜਾਇਜ਼ ਹੋਊਗਾ, ਮੁੱਲ ਹੋਣਾ ਫੋਨ ਤੇ ਆ।
ਡੈਰੀ ਆ ਬੰਦੇ
ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ, ਠੀਕ ਆ ਕਿ ਨਹੀਂ? ਕੱਟੀ ਚੰਗੀ ਆ ਯਾਰ।
ਬਹੁਤ ਚੰਗੀ ਕੱਟੀ ਆ ਜੀ।
ਸਹੀ ਆ ਬਾਈ। ਤੇ ਮੁੱਲ ਵੀਰੇ ਜਾਇਜ਼?
ਹਾਂ, ਬਿਲਕੁਲ ਜਾਇਜ਼ ਕਰਾਂਗੇ ਵੀਰੇ।
ਠੀਕ ਆ, ਫੋਨ ਤੇ ਹੋ ਜਾਊਗਾ। ਠੀਕ ਠੀਕ ਠੀਕ। ਕੱਟੀ ਬਹੁਤ ਚੰਗੀ ਆ ਨਾ ਉਹ।
ਹਾਂਜੀ, ਹਾਂ, ਬਿਲਕੁਲ ਚੰਗੇ ਬੱਚੇ ਆ ਜੀ।
ਪਤਲੇ ਸਿੰਗ ਦੀ ਆ ਬਾਈ। ਤੇ ਹਾਂ, ਝੋਲੀ ਵੀ ਇੱਕ ਨੰਬਰ ਆ, ਨੇੜੇ ਤੋਂ ਕੇਰਾਂ ਦਿਖਾ ਵੀ ਦਿੰਨੇ ਆ। ਚਾਰ ਹੀ ਥਣ ਆ ਕਿ ਨਹੀਂ ਜੀ?
ਹਾਂਜੀ, ਹਾਂ, ਚਾਰ ਥਣ।
ਲੈ ਬਾਈ, ਕਿਆ ਬਾਤ ਆ।
ਇੱਧਰਲੇ ਪਾਸੇ ਬੰਨ੍ਹ ਦੇ ਨਾ।
ਜਿੱਧਰ ਮਰਜ਼ੀ ਬੰਨ੍ਹ।
ਹਟ ਪੁੱਤ, ਹਟ, ਹਟ, ਹਟ।
ਚੰਗੀਆਂ ਬਹੁਤ ਆ ਨਾ ਕੱਟੀਆਂ।
ਹਾਂਜੀ, ਬਹੁਤ ਚੰਗੇ ਬੱਚੇ ਆ ਜੀ।
ਤੇ ਜੋੜਾ ਜੇ ਕੋਈ ਇਕੱਠਾ ਤੇ ਵਧੀਆ ਮਾਨਤਾਨ ਕਰ
ਹਾਂਜੀ ਹਾਂਜੀ, ਮਾਨਤਾਨ ਕਰਾਂਗੇ ਜੋੜੇ ਇਕੱਠੇ ਲੈਣ ਵਾਲਿਆਂ ਨੂੰ।
ਠੀਕ ਆ। ਅੱਗੇ ਬਾਈ ਆ ਗਈ ਵੱਛੀ।
ਜਰਸੀ ਵੱਛੀ ਆ ਜੀ।
ਜਰਸੀ ਵੱਛੀ ਆ।
ਆਹ ਜੀ ਲਿਖ ਕੇ ਦਿੱਤਾ ਵਾ ਜੀ।
ਹਾਂ ਬਾਈ, 16/8/24 ਦਾ ਟੀਕਾ ਭਰਿਆ ਵਾ ਬਾਈ।
ਹਾਂਜੀ ਹਾਂਜੀ।
16/8/24 ਦਾ ਟੀਕਾ ਭਰਿਆ ਵਾ, 40/4/22 ਦਾ ਟੀਕਾ ਹੈ।
ਹਾਂਜੀ।
ਇਹਦੇ ਤੋਂ ਗੱਭਣ ਆ ਜੀ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਆਹ ਤਰੀਕਾਂ ਬਾਈ ਦੀਆਂ ਬਾਈ ਨੋਟ ਕਰੀਆਂ ਹੋਈਆਂ, ਦੋਨੇ ਵੱਛੀਆਂ ਗੱਭਣਾਂ ਨੇ। ਤਰੀਕਾਂ ਇੱਕ ਵਾਰੀ ਨੋਟ ਕਰ ਲਓ, ਸਕਰੀਨਸ਼ਾਟ ਲੈ ਲਓ ਇਹਨਾਂ ਦਾ ਬਾਈ, ਠੀਕ ਹੈ ਨਹੀਂ? 40/4/22 ਦੇ ਸੀਮਨ ਤੋਂ ਗੱਭਣ ਆ, ਦੂਜੀ 50/062 ਤੋਂ ਗੱਭਣ ਆ, ਠੀਕ ਆ। ਤਰੀਕਾਂ ਨਾਲ ਨੇ ਬਾਈ ਦੀਆਂ। ਬਾਈ ਇਹ ਤਰੀਕਾਂ ਸਾਂਭ ਕੇ ਰੱਖ ਲੈ।
ਹਾਂ ਜੀ, ਸਾਂਭ ਗਏ ਵੀਰੇ।
ਹਾਂ, ਤਰੀਕਾਂ ਸਾਂਭ ਕੇ ਰੱਖ ਲੈ। ਤੇ ਦੋਨਾਂ ਸੀਮਨ ਚੰਗੇ ਦੀ ਆ ਬਾਈ। ਬਾਈ ਪਲੀ ਵੀ ਦੇਖ ਨਾ।
ਪਲੀਆਂ ਵੀ ਬਹੁਤ ਆ ਬੱਚੇ ਜੀ, ਜਿੰਨੇ ਕਹੋ ਉਨੇ ਪਲੇ ਵਾ, ਠੰਡੇ ਵੀ ਆ।
ਲੈ ਪਲੀ ਵੀ ਫੁੱਲ ਜਿਵੇਂ
ਮਰਜ਼ੀ। ਲੱਗਦਾ ਜਰਸੀ ਦਾ ਡਿਮਾਂਡ ਆ ਬੱਚੇ ਹਨਾ, ਨਜ਼ਾਰਾ ਤਾਂ ਹੀ ਆਉਂਦਾ ਵੀਰੇ ਪਾਲਣ ਦਾ।
ਡਾਇਮੰਡ ਪੀਸ ਆ।
ਫੜੀਆਂ ਨਹੀਂ ਜਾਂਦੀਆਂ ਜੀ ਫਾਰਮ ਦੇ ਵਿੱਚ, ਮੇਰਾ ਬਲੱਡ ਵਧਾਦਾ ਜੀ ਫੜਦੇ ਦਾ।
ਠੀਕ ਆ।
ਇੰਨਾ ਧੱਕਾ ਕੀਤਾ ਹੁਣ ਲਾਇਆ।
ਚੌੜੀ ਚੂੜੀ ਦੇਖ ਪਿੱਛੇ ਤੋਂ ਨਾ।
ਹਾਂਜੀ।
ਫੇਸ ਦੇਖੋ ਬਾਈ, ਛੋਟਾ ਜਿਹਾ ਫੇਸ ਕਰਮ ਵਾਲੀ ਦਾ, ਕੰਨ ਕੁੰਨ ਦੇਖ ਲੱਗਿਆ ਕਰਮ ਵਾਲੀ ਦਾ। ਕਿਆ ਬਾਤ ਆ ਬਾਈ, ਬਰੀਡ ਬਾਹਲੀ ਹੈ ਯਾਰ, ਹਨਾ?
ਹਾਂ, ਫੁੱਲ ਬਰੀਡ ਆ, 100 ਦੀ 100 ਆ ਵੀਰੇ।
ਕਿੰਨਾ ਕੁ ਰਿਕਾਰਡ ਸੀ ਇਹਦੀ ਮਾਂ ਦਾ?
ਬਈ ਇਹਦੀ ਮਾਂ ਥੱਲਿਓਂ ਨਾ 32-33 ਲੀਟਰ ਚੋਂਦਾ ਰਿਹਾ ਬੰਦਾ, ਹੈਗੀ ਆ ਇਹ ਫਾਰਮ ਦੇ ਵਿੱਚ ਬੰਦੇ ਕੋਲੇ ਵੱਛੀ।
ਓਕੇ।
ਹਾਂ।
ਠੀਕ ਆ ਬਾਈ, ਮਾਂ ਦਾ ਰਿਕਾਰਡ ਚੰਗਾ। ਝੋਲੀ ਦੇਖੋ, ਅਡਰ ਦੀ ਸਟਾਰਟਿੰਗ ਦੇਖੋ, ਕਿਆ ਬਾਤ ਆ ਬਾਈ।
ਨਜ਼ਾਰਾ, ਪੋਲੀ ਪੋਲੀ ਦੇਖ ਵੱਛੀ ਡਾਕਟਰ ਮਾਂ।
ਬਾਲ ਦੇਖ, ਝੋਲੀ ਦੇਖ ਨੀ ਬਾਈ।
ਹਾਂ। ਅਗਲਾ ਕਹਿੰਦਾ ਗਰਮੀ ਦਾ ਤੋਹਫਾ ਹੈਗਾ।
ਮੈਂ ਕਹਿੰਦਾ ਨਹੀਂ ਰੀਸਾਂ ਯਾਰ, ਬਰੀਡ ਤਾਂ ਚੈੱਕ ਕਰ ਤੂੰ ਵੱਛੀ ਦੀ।
ਹਾਂਜੀ ਹਾਂਜੀ।
ਤੋਰ ਦੇ ਬਾਈ ਮਾੜੀ ਜੀ।
ਤੋਰ ਦਨ, ਤੋਰ ਦਨ। ਭਲਵਾਨਾਂ ਵਾਂਗੂ ਤੁਰਦੀਆਂ। ਇਹ ਤਾਂ ਮਸਾਂ ਰੱਸੇ ਪਾਏ ਇਹਨਾਂ ਦੇ। ਆ ਜਾ ਪੁੱਤ।
ਪਾ ਪਾ ਖੁਰਾਕ ਬਾਈ ਗੁੰਦੀ ਪਈ ਆ, ਕਿਸੇ ਪਾਸਿਓਂ ਐ ਉਂਗਲ ਧਰਾ ਨਹੀਂ ਵੀ ਇੱਥੋਂ ਲਿੱਸੀ ਆ ਜਾਂ ਇੱਥੋਂ ਆ। ਫੇਸ ਦੇਖੋ ਕਰਮ ਵਾਲੀ ਦਾ, ਬਿਊਟੀ ਬਹੁਤ ਆ, ਬਰੀਡ ਦੇਖੋ ਬਾਈ, ਕਿ ਨਹੀਂ ਬਈ?
ਹਾਂਜੀ।
ਇੱਕ ਨੰਬਰ ਬਰੀਡ ਆ, ਪਲੀ ਵੀ ਦੇਖੋ, ਕਿਆ ਬਾਤਾਂ ਬਾਈ।
ਅਲਾ ਜਰਸੀ ਵਾਲਾ ਕਹਿੰਦਾ
ਬਾਕੀ ਚੰਗੇ ਸੀਮਨ ਦੀ ਆ। ਤਰੀਕਾਂ ਜਿਹੜੀਆਂ ਬਾਈ ਮੈਂ ਤੁਹਾਨੂੰ ਦਿਖਾਈਆਂ ਵੀਡੀਓ 'ਚ, ਉਹ ਸਹੀ ਤਰੀਕਾਂ ਨੇ ਹਨਾ ਬਾਈ?
ਹਾਂ ਹਾਂ, ਬਿਲਕੁਲ ਓਕੇ ਆ ਬਾਈ।
ਠੀਕ ਆ।
ਐ ਨਹੀਂ ਕੋਈ ਝੂਠ ਵਾਲਾ ਕੰਮ ਨਹੀਂ ਹੈਗਾ ਇਹਨਾਂ ਦੇ ਵਿੱਚ।
ਬਾਈ ਕਹਿੰਦਾ ਫੇਕ ਵਾਲਾ ਨਹੀਂ, ਜਿੱਥੋਂ ਲਈਆਂ ਉੱਥੋਂ ਦੀ ਡਿਟੇਲ ਲਈ ਵੀ ਆ ਬਾਈ ਦੀ ਇਹ। ਤੇ ਮੁੱਲ ਕੀ ਆ ਬਾਈ? ਜਾਇਜ਼ ਆ।
ਮੁੱਲ ਫੋਨ ਤੇ ਹੀ ਹੋਣਗੇ ਅੱਜ ਵੀਰੇ ਯਾਰ।
ਜਾਇਜ਼ ਹੀ ਹੋਣਗੇ।
ਜਾਇਜ਼ ਕਰਾਂਗੇ ਮੁੱਲ।
ਠੀਕ ਆ।
ਕਈ ਨਾ ਵੇਚਣ ਵਾਲੇ ਬੰਦੇ ਕਹਿੰਦੇ ਯਾਰ ਫਿਰ ਤੁਸੀਂ ਮੁੱਲ ਕਰ ਦਿੰਦੇ ਆ ਬਾਈ ਯਾਰ।
ਚੰਗੀ ਬਹੁਤ ਆ ਯਾਰ।
ਹਾਂਜੀ, ਬਹੁਤ ਚੰਗੇ ਬੱਚੇ ਆ ਜੀ।
ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਆ ਦੇਖ ਕੇ ਕਿ
ਤੁਸੀਂ ਆਪ ਹੀ ਦੇਖ ਲਓ ਡਾਕਟਰ, ਭੋਰਾ ਕੁ ਮੂੰਹ।
ਅਡਰ ਦੇਖੋ, ਸਟਾਰਟ ਕਰ ਲਏ ਨੇ ਪੱਟਣਾ।
ਹਾਂਜੀ।
ਲੈ ਫੇਸ ਦੇਖੋ ਕਰਮਾਂ ਦਾ, ਬਰੀਡ ਬਹੁਤ ਆ ਯਾਰ ਬੱਚੇ।
ਹਾਂਜੀ, ਬਰੀਡ ਦੇਖ ਲਓ ਕਿੰਨੀ ਆ।
ਫੁੱਲ ਬਰੀਡ ਦਾ ਬੱਚਾ ਬਾਈ, ਮੁੱਲ ਉਸ ਹਿਸਾਬ ਨਾਲ ਜਾਇਜ਼ ਹੀ ਹੋਊਗਾ ਬਾਈ। ਅੱਗੇ ਸਾਹੀਵਾਲ।
ਇਹ 19 ਮਹੀਨੇ ਦਾ ਬੱਚਾ ਜੀ।
19 ਕੁ ਮਹੀਨਿਆਂ ਦਾ।
ਤੇ ਪੰਜਵਾਂ ਮਹੀਨਾ ਇਹਨੂੰ ਲੱਗਿਆ ਵਾ।
ਪੰਜਵਾਂ ਮਹੀਨਾ ਇਹਨੂੰ ਲੱਗਿਆ ਵਾ। ਇਹਨੂੰ ਕਿਹੜਾ ਮਹੀਨਾ ਸੀ ਜਰਸੀ ਨੂੰ?
ਇਹਨੂੰ ਦੇਖ ਲਓ ਜੀ ਕਿਹੜਾ ਬਣਦਾ ਹੈਗਾ, ਇਹਨੂੰ ਸੱਤਵਾਂ ਬਣਦਾ ਜੀ।
ਸੱਤਵਾਂ ਬਣਦਾ, ਠੀਕ ਆ ਬਾਈ। ਤੇ ਇਹਨੂੰ ਸੱਤਵਾਂ ਬਾਈ ਜਰਸੀ ਨੂੰ, ਇਹਨੂੰ ਪੰਜਵਾਂ ਹਨਾ?
ਹਾਂਜੀ, ਇਹ 19 ਮਹੀਨਿਆਂ ਦਾ ਬੱਚਾ ਜੀ ਹਜੇ ਖੀਰੀ।
ਮਹੀਨਿਆਂ ਦਾ, ਦੰਦਾਂ 'ਚ ਖੀਰੀ ਆ ਹੈਂ?
ਹਾਂਜੀ, ਖੀਰੀ ਹੈ, ਇਹ ਦੋ ਦੰਦ ਆ।
ਇਹ ਦੋ ਦੰਦ ਆ।
ਹਾਂ, ਛਿੱਟੇ ਆ ਜੀ ਦੋ ਕੁ ਦਿਨ ਨੇ।
ਓਕੇ ਬਾਈ, ਤੇ ਆ ਖੀਰੀ ਆ।
ਖੀਰੀ ਹੈ, 19 ਮਹੀਨੇ ਦਾ ਬੱਚਾ ਜੀ, ਦੇਖ ਲਓ। ਜਾਨ ਪ੍ਰਾਣ ਫੇਸ ਦੇਖ ਲਓ ਬੱਸੀ ਦਾ।
ਫੇਸ ਬੜਾ ਪਿਆਰਾ।
ਥੱਲੇ ਪੋਲੀ ਦੇਖ ਲਓ ਹੁਣ।
ਚਮਕ ਫੁੱਲ, ਪਲੀ ਵੀ ਇਹ ਵੀ ਬਹੁਤ ਹੈ।
ਬਹੁਤ ਇਕੱਠੀਆਂ ਜੀ, ਇੱਕ ਤੇ ਇੱਕ ਚੋਂ ਆਈਆਂ।
ਮੈਂ ਕਹਿੰਦਾ ਦੱਸਦੀ ਆ ਵੀ ਖੁਰਾਕ ਖਾਧੀ ਵੀ ਆ।
ਥੱਲੇ ਦੇਖਿਓ ਬੱਸੀ। ਹਜੇ 4 ਮਹੀਨੇ ਨੇ ਕੀ ਕੁਛ ਕਰਨਾ ਹੈਗਾ।
ਚੰਗੇ ਰੁਪਈਆਂ ਦੀ ਤਾਂ ਫੀਡ ਹੀ ਖਾਧੀ ਵੀ ਆ ਘਰ।
ਹਾਂਜੀ ਹਾਂਜੀ ਹਾਂਜੀ, ਨਿਰੇ ਦੁੱਧ ਤੇ ਪਲੀਆਂ ਹੋਈਆਂ ਜੀ।
ਨਿਰੇ ਦੁੱਧ ਤੇ ਪਲੀਆਂ ਵੀਆਂ, ਸਹੀ ਗੱਲ ਆ। ਖੋਲ ਦੇ ਬਾਈ, ਤੋਰ ਦੀ।
ਤੋਰ ਦੇਣਾ ਇਹ ਥੋੜਾ ਜਿਹਾ ਨਾ।
ਰੰਗ ਬੜਾ ਚੰਗਾ ਕਰਮ ਵਾਲੀ ਦਾ, ਕਲਰ ਦੀ ਮੰਗ ਬਹੁਤ ਹੈ, ਲਾਲ ਕਲਰ ਆ ਗਿਆ ਨਾ।
ਇਹ ਬਾਈ ਪਿਓਰ ਮਿਲਦੀ ਨਹੀਂ ਹੈਗੀ। ਇਹਦੇ ਟੀਕਾ ਸੀਮਨ ਬਹੁਤ ਵਧੀਆ ਲੱਗਿਆ ਵਾ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਹੌਲੀ ਹੌਲੀ, ਮਾੜਾ ਜਿਹਾ ਨਾ ਧੱਕਾ ਕਰਦੀ ਆ।
ਕੋਈ ਚੱਕਰ ਨਹੀਂ, ਖੁੱਲੀ ਆਈ ਹੈ।
ਖੁੱਲੀ ਹੋਈ ਸੀ ਬਾਈ ਇਹ ਤਾਂ, ਇੱਥੇ ਆ ਕੇ ਰੱਸੇ ਪਾਇਆ। ਆ ਜਾ ਪੁੱਤ, ਪੁੱਤ।
ਓਕੇ ਬਾਈ।
ਖੜ ਜਾ।
ਬਰੀਡ ਬਹੁਤ ਆ, ਪਲੀ ਵੀ ਦੇਖੋ ਉੱਤੋਂ ਪੱਧਰ।
ਖੜ ਜਾ ਪੁੱਤ, ਖੜ ਜਾ।
ਝੋਲੀ ਇੱਕ ਨੰਬਰ, ਚਾਰ
ਇਹ ਤਾਂ ਬੰਨੀਆਂ ਨਹੀਂ ਸੀ ਬਾਈ, ਇੱਥੇ ਆ ਕੇ ਰੱਸੇ ਪਏ ਆ। ਡਰਦੀ ਆ ਥੋੜਾ ਜਿਹਾ ਕੈਮਰਾ।
ਬਲ ਬੁਲ ਪੂਰੇ ਆ ਬਾਈ ਝੋਲੀ ਚ ਕਿ ਨਹੀਂ?
ਹਾਂਜੀ ਹਾਂਜੀ।
ਹਾਂ, ਤੋਰਾ।
ਆ ਜਾ ਪੁੱਤ, ਆ ਜਾ।
ਕਿਆ ਬਾਤ।
ਇਹ ਤਾਂ ਕੋਈ ਖੁੱਲ੍ਹੀਆਂ ਵਾਲਾ ਹੀ ਲੈ ਜੇ ਨਾ ਮਾਲਕ ਇਹਨਾਂ ਨੂੰ।
ਕਿਆ ਬਾਤ।
ਬੱਚੇ ਦੇਖ ਲੈ, ਥਲ ਥਲ ਕਰਦੇ ਆ ਡਾਕਟਰ।
ਮੈਂ ਕਹਿੰਦਾ ਜਮਾ ਡੈਮਡ।
ਇੱਕੋ ਜਿਹਾ ਕੱਦ ਆ, ਦੇਖੋ ਤੇ ਆ ਕੇ ਕੋਲੇ।
ਕਰਦਾ, ਸਹੀ ਗੱਲ ਆ ਬਾਈ, ਕਿਆ ਬਾਤ ਆ।
ਮੈਂ ਰੱਬ ਤੋਂ ਅਰਦਾਸਾਂ ਮੰਗਦਾ ਵੀ ਇਕੱਠਿਆਂ ਲੈ ਵੇ ਕੋਈ ਇਹਨਾਂ ਨੂੰ।
ਸਹੀ ਗੱਲ ਆ, ਇਕੱਠੇ ਹੀ ਰਹਿਣਗੇ ਨਹੀਂ?
ਹਾਂ, ਇਕੱਠੀਆਂ ਹੀ ਰਹਿਣ।
ਬਾਈ ਦੀ ਗੱਲ ਸਹੀ ਆ, ਜੋੜਾ ਕੋਈ ਭਰਾ ਇਕੱਠਾ ਹੀ ਖਰੀਦੇ ਤੇ ਮੰਨ ਕੇ ਚੱਲ ਐਂਡ ਕਰਾ ਦੇਣੀ ਆ ਜਦੋਂ।
ਐਂਡ ਬਾਈ ਜਿੱਦੇ ਤਿਆਰ ਹੋ ਬੱਚੇ ਦੇਖੀ ਜਾ, ਨਾਂ ਰੋਸ਼ਨ ਕਰਨ ਵਾਲੇ ਬੱਚੇ ਆ ਜੀ।
ਸਹੀ।
ਇੱਕ ਆ ਛੋਟਾ ਜਿਹਾ ਬੱਚਾ ਜੀ।
ਠੀਕ ਆ, ਲੈ ਬਾਈ।
2.25 ਮਹੀਨੇ ਦਾ।
ਦੇਖੋ, ਦੋਨੇ ਫੁੱਲ ਪਲੀਆਂ ਵੀਆਂ, ਕਿਸੇ ਪਾਸੋਂ ਕਰ ਆ। ਬੱਚਾ ਕਿੰਨੀ ਕੁ ਉਮਰ ਹੈ ਬਾਈ ਇਹਦੀ?
ਇਹਦੀ 2.25 ਮਹੀਨੇ ਦੀ ਉਮਰ ਆ ਜੀ।
2.25 ਮਹੀਨੇ।
ਫੇਸ ਫੂਸ ਦੇਖੋ ਬੱਚੇ ਦਾ ਜੀ।
ਫੇਸ ਬੜਾ ਪਿਆਰਾ ਹਨਾ।
ਇਹਦੇ ਸਿੰਗ ਹੀ ਨਹੀਂ ਆਉਣੇ ਜੀ, ਉਹ ਟੀਕੇ ਦੀ ਆ।
ਅੱਛਾ।
ਹਾਂ।
ਠੀਕ ਹੈ, ਕਿਹੜੇ ਸੀਮਨ ਦੀ ਹੈ ਇਹ?
ਦੱਸੀ ਕਿਹੜੇ ਦੀ ਆ ਇਹ?
ਰੇਡੀਓ ਦੀ ਹੈ। ਠੀਕ ਆ ਬਾਈ।
ਸਾਰਾ ਸਰ ਮਾਰ ਕੱਢ ਸਕਦਾ।
ਹਾਂ, ਬਾਈ ਕਹਿੰਦਾ ਇਹਦੇ
ਇਹਦੀ ਮਾਂ ਦਾ 34-35 ਲੀਟਰ ਦਾ ਰਿਕਾਰਡ ਆ ਜੀ।
ਠੀਕ ਆ। ਫੇਸ ਬੜਾ ਕਿਆ ਬਾਤ ਆ, ਬਿਊਟੀ ਇੱਕ ਨੰਬਰ ਬਈ।
ਆਪਾਂ ਦਿਖਾ ਸਕਦੇ ਆ ਫਾਰਮ ਦੇ ਵਿੱਚ ਖੜੀ।
ਕੰਨ ਦੇਖੋ ਛੋਟਾ ਛੋਟਾ, ਫੁੱਲ ਬਰੀਡ, ਨਾਸਾਂ ਗੁਲਾਬੀ,
ਥਣ ਬਹੁਤ ਚੰਗਾ ਲੱਗਿਆ ਬੱਚੇ ਨੂੰ। ਦਿਖਾ ਦੇ।
ਮੁੱਲ ਇਹਦਾ ਫੋਨ ਤੇ ਹੋ ਜੂ?
ਹਾਂ ਹਾਂ, ਮੁੱਲ ਫੋਨ ਤੇ ਹੀ ਹੋਣਾ।
ਜਾਇਜ਼ ਹੀ ਹੋ?
ਜਾਇਜ਼ ਕਰਾਂਗੇ, ਜਾਇਜ਼ ਜੀ।
ਬੱਚਾ ਚੰਗਾ ਬਾਈ, ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੇ ਥਣ, ਪਿੱਛੇ ਤੋਂ ਚੌੜੀ ਚੂੜੀ ਦੇਖ ਹਨਾ।
ਹਾਂਜੀ, ਪੂਰੀ ਚੌੜਾ ਬੱਚਾ ਜੀ ਲਾ।
ਕਿਆ ਬਾਤ।
ਦੇਖ ਲਓ, ਸੋਹਣਾ ਨਵਾਇਆ ਨਹੀਂ ਗਿਆ।
ਸਹੀ।
ਨਵਾ ਕੇ ਤਾਂ ਹੋਰ ਹੀ ਬਣ ਜਾਂਦੇ।
ਤੇ ਬਾਈ ਆ ਬੱਚੀਆਂ ਦਾ ਤਾਂ ਕੋਈ ਅੰਤ ਹੀ ਨਹੀਂ।
ਹਾਂਜੀ, ਬੱਚੇ ਸਾਰੇ ਹੀ ਚੰਗੇ। ਹਰ ਪੁੱਤ ਹਟ।
ਚੰਗੇ ਬੱਚੇ ਹੈਗੇ, ਕਿਸੇ ਪਾਸੋਂ ਕੋਈ ਘਾਟ ਨਹੀਂ। ਕਰਮ ਵਾਲੇ ਦਾ ਟਾਈਮ ਵੀ ਥੋੜਾ ਰਹਿ ਗਿਆ, ਇਹਨੂੰ ਤਾਂ ਸੱਤਵਾਂ ਮਹੀਨਾ ਦੱਸਿਆ ਬਾਈ ਨੇ ਤਰੀਕ।
ਹਾਂਜੀ ਹਾਂਜੀ ਹਾਂਜੀ, ਦੇਖਿਆ ਆਪਾਂ ਸਾਰੀ ਡਿਟੇਲ ਦੇਵਾਂਗੇ ਬਾਈ।
ਹਾਂ, ਉਹਨੂੰ ਪੰਜਵਾਂ ਮਹੀਨਾ ਗੱਲ ਹੈ। ਪਲੀ ਵੀ ਦੇਖ ਬਾਈ।
ਬੱਚੇ ਬਾਹਲੇ ਚੰਗੇ ਬੱਚੇ ਆ ਜੀ।
ਤੇ ਨਗ ਸੀ ਭਰਾ ਕੋਲੇ ਪੰਜ, ਪੰਜੇ ਦਿਖਾਤੇ ਬਾਈ। ਕਿਸੇ ਵੀਰ ਨੂੰ ਪੰਜਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।